ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਭੈਣ ਭਰਾ? ਅੱਜ ਜੀ ਹੁਣ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਿਹਾ, ਗੁਰਦੁਆਰਾ ਸਾਹਿਬ ਦਸ ਵਜੇ ਪਾਠ ਆਰੰਭ ਹੋਣੇ ਹੈਗੇ ਨੇ ਤੇ ਮਿਲਦੇ ਆਂ ਫਿਰ। ਉਸ ਤੋਂ ਬਾਅਦ ਦੇਖਦੇ ਆਂ ਜਾਂ ਪਟਿਆਲੇ ਜਾਵਾਂਗੇ ਜਾਂ ਫਿਰ ਫਤਿਹਗੜ੍ਹ ਸਾਹਿਬ ਹੀ ਹੋਵਾਂਗੇ। ਉਹ ਦੇਖਿਓ ਬਲੌਗ, ਉਹ ਤੁਹਾਨੂੰ ਪਤਾ ਲੱਗ ਜੂਗਾ। ਲਓ ਹਾਂਜੀ ਦੋਸਤੋ, ਹੁਣ ਚੱਲਦੇ ਆਂ ਫਤਿਹਗੜ੍ਹ ਸਾਹਿਬ। ਆਲੂ ਬੀਜਣੇ ਦੀ ਯਾਰ ਪਤਾ ਨਹੀਂ ਜਾਨੂੰ ਫੇਰ ਮੀਂਹ ਆ ਜਾਂਦਾ, ਹੁਣ ਫੇਰ ਬੱਦਲਬਾਈ ਹੋ ਗਈ ਦੀ। ਚਲੋ ਅੱਜ ਦਾ ਦਿਨ ਦੇਖਦੇ ਆਂ, ਕੱਲ੍ਹ ਨੂੰ ਜਨਮ ਦਿਨ ਆ, ਫਿਰ ਪਰਸੋਂ ਨੂੰ ਬੀਜਾਂਗੇ, ਫਿਰ ਹੁਣ ਦੋ ਦਿਨ ਦੇਖ ਲੈਂਦੇ ਹਾਂ। ਤੇ ਹੁਣ ਚੱਲਦੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ, ਜੁੜੇ ਰਹੋ। ਹਾਂਜੀ ਆਜੋ ਦੋਸਤੋ, ਰੋਟੀ ਖਿਲਾ ਦਈਏ ਤੁਹਾਨੂੰ ਬਾਹਰ ਵਾਲਿਆਂ ਨੂੰ ਵੀ, ਐਨ ਆਰ ਆਈਆਂ ਨੂੰ ਤੇ ਇੱਥੇ ਵਾਲਿਆਂ ਨੂੰ। ਤੇ ਹੁਣ ਦੋ ਰੋਟੀਆਂ ਖਾ ਕੇ ਚੱਲਦੇ ਹਾਂ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ। ਹਾਂਜੀ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਜੀ, ਡੀਜ਼ਲ ਪਵਾਉਣ ਰੁਕ ਗਿਆ ਦੀ ਗੱਡੀ 'ਚ। ਹੋਰ ਦੱਸੋ ਠੀਕ ਹੋ? ਮਿਲਦੇ ਹਾਂ ਤੁਹਾਨੂੰ ਆ ਕੇ ਫਿਰ ਸ਼ਹਿਰ 'ਚ। ਹਾਂਜੀ ਚੱਲਦੇ ਹਾਂ ਆਪਾਂ ਹੁਣ ਫਤਿਹਗੜ੍ਹ ਸਾਹਿਬ ਨੂੰ। ਡੀਜ਼ਲ ਹੀ ਨਹੀਂ ਲੋਟ ਆਉਂਦਾ ਭਤੀਜ, ਕਦੇ ਪੰਦਰਾਂ ਸੌ ਦਾ, ਕਦੇ ਦੋ ਹਜ਼ਾਰ ਦਾ, ਕਦੇ ਤਿੰਨ ਹਜ਼ਾਰ ਦਾ ਵੀ ਲੱਗ ਜਾਂਦਾ ਦਿਹਾੜੀ 'ਚ। ਬਾਕੀ ਖਾਣ ਪੀਣ ਵਾਲੀ ਦਵਾਈ ਮਹਿੰਗੀ ਆ ਤੁਹਾਡੇ ਚਾਚੇ ਦੀ। ਹਾਂਜੀ ਗੁਰਦੁਆਰਾ ਸਾਹਿਬ ਆ ਗਿਆ ਜੀ, ਲੇਟ ਹੋ ਗਿਆ, ਦਸ ਵਜੇ ਆਰੰਭ ਹੋਣਾ ਸੀਗਾ ਪਾਠ। ਚਲੋ ਮੱਥਾ ਟੇਕਦੇ ਹਾਂ ਜਾ ਕੇ। ਹਾਂਜੀ ਆਰੰਭ ਹੋ ਗਏ ਜੀ ਅਖੰਡ ਪਾਠ ਸਾਹਿਬ। ਹਾਂਜੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਜੋਤੀ ਸਰੂਪ ਸਾਹਿਬ ਤੇ ਪਾਠ ਆਰੰਭ ਹੋ ਗਏ। ਜੋ ਜੀ ਅੱਜ ਪਾਠ ਆਰੰਭ ਹੋਏ ਨੇ ਉਹ ਇਲਾਕੇ ਦੀ ਸੰਗਤ ਵੱਲੋਂ ਕਰਵਾਇਆ ਜਾ ਰਿਹਾ ਸੰਯੋਗ ਨਾਲ। ਤੇ ਮੈਨੂੰ ਇਹਨਾਂ ਨੇ ਕਿਹਾ ਸੀ, ਕਹਿੰਦੇ ਦਸ ਵਜੇ ਆਰੰਭ ਹੋ ਜਾਣਗੇ ਪਾਠ, ਤੇ ਉਹੀ ਸਾਢੇ ਦਸ ਵੱਜ ਗਏ ਸੀ ਮੈਨੂੰ ਆਉਣ ਨੂੰ। ਚਲੋ ਮੱਥਾ ਟੇਕ ਲਿਆ ਆਪਾਂ ਤੇ ਹੁਣ ਚਾਹ ਛਕ ਰਹੇ ਹਾਂ, ਫਿਰ ਗੁਰਦੁਆਰਾ ਸਾਹਿਬ 'ਚ ਸੇਵਾ ਕਰਾਉਣੀ ਆ ਬਰਤਨਾਂ ਦੀ। ਤੇ ਮੇਰੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਪਰਸੋਂ ਨੂੰ ਜ਼ਰੂਰ ਪਹੁੰਚਿਓ ਸਾਢੇ ਨੌ ਵਜੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਹਾਂਜੀ ਗੁਰਦੁਆਰਾ ਸਾਹਿਬ ਆ ਜੀ ਲੰਗਰ ਹਾਲ 'ਚ ਜੋਤੀ ਸਰੂਪ ਸਾਹਿਬ। ਹਾਂਜੀ ਗੁਰਦੁਆਰਾ ਸਾਹਿਬ ਆ ਜੀ ਲੰਗਰ ਹਾਲ 'ਚ ਤੇ ਸੇਵਾ ਕਰਾਉਣੇ ਆ। ਫਿਰ ਦੇਖ ਰਹੇ ਆ ਕੀ ਪਤਾ ਪਟਿਆਲੇ ਜਾਊਂਗਾ ਤਿੰਨ ਕੁ ਵਜੇ, ਪਟਿਆਲੇ ਜਾਊਂਗਾ ਯਾਰ ਇਹਦੇ ਬਾਅਦ ਚੋਂ। ਪਟਿਆਲੇ ਕੁੜਤੇ ਪਜਾਮੇ ਫੜ ਕੇ ਲਿਆਉਣੇ ਨੇ ਉੱਥੇ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਜੋਤੀ ਸਰੂਪ ਸਾਹਿਬ ਆ। ਮੇਰੇ ਭਤੀਜ ਆ ਗਏ ਤਿੰਨੇ ਮਾਤਾ ਗੁਜਰੀ ਚੋਂ।
ਹਾਂਜੀ ਹਾਂਜੀ।
ਠੀਕ ਆ ਠੀਕ ਆ, ਮੱਥਾ ਟੇਕਣ ਆਏ ਨੇ ਮੁੰਡੇ। ਮੀਂਹ ਐਨ ਦੱਬ ਕੇ ਪਿਆ ਫਿਰ ਫੁੱਲ।
ਹਾਂਜੀ ਹਾਂਜੀ।
ਠੀਕ ਆ, ਤੁਹਾਡੇ ਤਾਂ ਨਹੀਂ ਹੈ ਪਿੰਡਾਂ ਕੰਨੀ ਉੱਧਰ?
ਬਹੁਤ ਸੀਗਾ, ਹੈਗਾ ਤੇ।
ਹੈਗਾ ਤੁਹਾਡੇ ਵੀ?
ਹਾਂਜੀ ਹਾਂਜੀ।
ਠੀਕ ਆ ਠੀਕ ਆ। ਹੋਰ ਦੱਸੋ ਪੁੱਤ ਗੱਲਬਾਤ?
ਓਕੇ ਆ ਜੀ।
ਓਕੇ ਆ, ਲੰਗਰ ਛਕ ਕੇ ਜਾਇਓ ਭਾਈ।
ਹਾਂਜੀ।
ਉਰੀ ਆ ਉਕਸੀ ਸੈਣੀ ਆਏ ਆ ਬਸੰਤਪੁਰ ਤੇ ਅੱਗੇ।
ਅੱਛਾ ਹਾਂਜੀ, ਗੁਰਦੁਆਰਾ ਸਾਹਿਬ ਹਾਂਜੀ, ਮੱਥਾ ਟੇਕ ਲਿਆ ਆਪਾਂ।
ਹਾਂ ਜੀ,
ਸਵੇਰ ਦਾ ਸਾਢੇ ਦਸ ਵਜੇ ਦਾ ਆਇਆ ਵਿਆਹ, ਹੁਣ ਚੱਲਿਆ ਏ। ਪਹਿਲਾਂ ਕਾਲਜ ਭਤੀਜਿਆਂ ਨੂੰ ਮਿਲਣਾ ਏ, ਉਸ ਤੋਂ ਬਾਅਦ ਪਟਿਆਲੇ ਜਾਣਾ ਏ ਯਾਰ, ਉੱਥੋਂ ਕੱਪੜੇ ਕੁੱਪੜੇ ਫੜ ਕੇ ਲਿਆਉਣੇ ਨੇ। ਤੇ ਆ ਮੇਰਾ ਭਤੀਜ ਆ ਗਿਆ। ਕਿਹੜਾ ਪਿੰਡ ਆ ਭਤੀਜਾ?
ਉਕਸੀ ਸੈਣੀ ਆ ਜੀ, ਆ ਆਪਣਾ ਜਿਹੜੀ ਰੋਡ ਤੇ ਹੀ ਆ, ਜਦ ਰਾਜਪੁਰਾ ਜਾਂਦੇ ਆ ਸਰਹੰਦ ਤੇ।
ਰਾਜਪੁਰੇ ਕੋਲ। ਅੱਛਾ ਠੀਕ ਆ, ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਜੀ, ਐਨ ਚੜ੍ਹਦੀ ਕਲਾ 'ਚ ਜੀ।
ਵਧੀਆ ਚੱਲਦੀ ਆ ਪੜ੍ਹਾਈ? ਬਸ ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਆ ਪੁੱਤ।
ਹਾਂ ਜੀ, ਬਸ ਬਾਬਾ ਜੀ ਲਈ ਜਾਂਦੇ ਨਜ਼ਾਰੇ।
ਹੋਰ ਦੱਸ ਨਵੀਂ ਤਾਜੀ? ਵਾਹ ਠੀਕ ਆ ਠੀਕ ਆ, ਮੱਥਾ ਟੇਕ ਲਿਆ?
ਹਾਂ ਜੀ, ਹਾਂ ਜੀ, ਹਾਂ ਟੇਕ ਲਿਆ ਮੱਥਾ ਤਾਂ ਜ਼ਰੂਰੀ ਆ ਪਹਿਲਾਂ।
ਠੀਕ ਆ ਠੀਕ ਆ ਠੀਕ ਆ। ਹਾਂ, ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਯਾਰ, ਗੋਡੀ ਹੱਥ ਵੀ ਲਾਇਆ ਕਰੋ ਭਤੀਜ।
ਹਾਂਜੀ ਹਾਂ, ਹਾਂਜੀ ਹਾਂਜੀ।
ਹੋਰ ਦੱਸ, ਖਾਣਾ ਪੀਣਾ ਦਾ ਨਹੀਂ ਕੁਛ?
ਨਾ ਨਾ, ਬਹੁਤ ਮਿਹਰਬਾਨੀ ਚਾਚਾ ਜੀ ਤੁਹਾਡੀ।
ਨਾ ਨਾ ਕੋਈ ਗੱਲ ਨਹੀਂ, ਮੇਰੀ ਕਾਹਦੀ ਮਿਹਰਬਾਨੀ ਆ ਯਾਰ, ਕੋਈ ਚੱਕਰ ਨਹੀਂ ਹੈਗਾ। ਚਲੋ ਠੀਕ ਆ ਭਤੀਜ, ਓਕੇ।
ਹਾਂ ਜੀ।
ਹਾਂਜੀ ਦੋਸਤੋ, ਹੁਣ ਇੱਥੇ ਮਿਲ ਕੇ ਮਾੜਾ ਮੋਟਾ ਭਤੀਜਿਆਂ ਨੂੰ, ਫਿਰ ਚੱਲਦੇ ਆਂ ਪਟਿਆਲੇ ਨੂੰ। ਇੱਥੋਂ ਚਲਾ ਦੇ ਪਹਿਲਾਂ, ਚੱਲ ਪਈ। ਹਾਂਜੀ ਸਤਿ ਸ੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਖੜੇ ਆ ਜੀ, ਮੀਂਹ ਪੈ ਰਿਹਾ ਹੈ ਤੇ ਆ ਮੇਰੇ ਭਤੀਜ ਆ ਗਏ, ਸਾਰੇ ਮੱਥਾ ਟੇਕਣ ਆਏ ਪਏ ਨੇ ਤੇ ਇੱਥੇ ਕਾਲਜ 'ਚ ਪੜ੍ਹਦੇ ਨੇ। ਆ ਦਿਖਾ ਦੇ ਭਤੀਜ ਇੱਧਰ ਵੀ, ਘੁਮਾ ਦੇ ਕੈਮਰਾ ਇੱਧਰ ਆ ਗਏ ਵਿੱਚ।
ਦਿਖਾ ਦੇ ਜੀ, ਦਿਖਾ ਦੇ। ਆ ਗਏ ਜੀ।
ਹੋਰ ਦੱਸੋ ਮੁੰਡਿਓ, ਓਕੇ ਰਿਪੋਰਟ? ਕਿਵੇਂ ਗਿਆ ਕਾਲਜ ਅੱਜ? ਤੇ ਨਾਲੇ ਮੇਰੀ ਤੁਹਾਨੂੰ ਬੇਨਤੀ ਹੈ ਇੱਕ, ਅੱਜ ਆਰੰਭ ਹੋਇਆ ਇਹ ਪਾਠ ਤੇ ਪਰਸੋਂ ਨੂੰ ਭੋਗ ਆ ਬਾਬਾ ਰਾਮਦਾਸ ਜੀ ਦਾ ਜਨਮ ਦਿਹਾੜਾ ਮਨਾਉਂਦੇ ਹੁੰਦੇ ਨੇ ਗੁਰੂ ਸਾਹਿਬ। ਆਇਓ ਯਾਰ ਪਰਸੋਂ ਨੂੰ।
ਚਲੋ।
ਤੇ ਕੱਲ੍ਹ ਨੂੰ ਸਮਾਗਮ ਨੇ ਰਾਤ ਨੂੰ ਗੁਰਦੁਆਰਾ ਸਾਹਿਬ, ਉਹ ਇਲਾਕੇ ਦੀ ਸੰਗਤ ਕਰਾ ਰਹੀ ਹੈ, ਇਹਦੇ ਵਿੱਚ ਐਸ ਜੀ ਪੀ ਸੀ ਦਾ ਕੋਈ ਰੋਲ ਨਹੀਂ ਹੈਗਾ। ਜਿਹੜਾ ਲੰਗਰ ਚੱਲ ਰਿਹਾ ਹੈ ਤਿੰਨ ਦਿਨ, ਉਹ ਸੰਗਤ ਦਾ ਹੀ ਆਮ। ਹਾਂ ਆਇਓ ਯਾਰ ਸਾਰੇ। ਹਾਂ ਦੇਖ ਲਓ ਵਿੱਚ ਕਈ ਭਤੀਜ ਵਿਚਾਰੇ ਵੇਟ ਕਰ ਰਹੇ ਸੀ ਕਿਉਂਕਿ ਸਵੇਰ ਸਾਢੇ ਦਸ ਵਜੇ ਦੀ ਗੱਡੀ ਖੜੀ ਹੈ ਤੇ ਹੁਣ ਵੱਜ ਗਿਆ ਇੱਕ। ਦੇਖ ਲਓ ਪਿਆਰ ਆ ਯਾਰ ਆਹ ਹੈ। ਬਾਕੀ ਕਿਰਪਾ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਤੁਹਾਡਾ ਪਿਆਰ ਆ ਸਾਰਿਆਂ ਦਾ, ਲੱਭ ਜੂਗਾ ਜਿਗਰ ਦੇ ਟੋਟਿਆਂ ਨੂੰ। ਮੀਂਹ ਪੈਂਦੇ 'ਚ ਵੀ ਤੁਸੀਂ ਯਾਰ ਆਦੇ ਚਾਚੇ ਦੀ ਵੇਟ ਕਰਦੇ ਹੋ, ਖੜਦੇ ਹੋ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਚਾਚੇ ਵੱਲੋਂ ਫੁੱਲ ਪਿਆਰ। ਹਾਂਜੀ ਮੈਂ ਉਧਰ ਨੂੰ ਜਾਣ ਲੱਗਿਆ ਸੀ ਯਾਰ, ਆ ਮੇਰੇ ਭਤੀਜ ਆ ਗਏ। ਠੀਕ ਹੋ ਭਤੀਜਿਓ?
ਵਧੀਆ ਵਧੀਆ।
ਵਧੀਆ ਗਿਆ ਕਾਲਜ ਅੱਜ?
ਹਾਂਜੀ ਹਾਂਜੀ, ਵਧੀਆ ਗਿਆ ਜੀ, ਵਧੀਆ।
ਦੱਸ ਦੋ ਨੰਬਰ ਵਧੀਆ ਲਵਾਂਗੇ ਫਿਰ?
ਨੰਬਰ ਵਧੀਆ ਦਊਂਗੇ ਜੀ, ਹਾਂਜੀ।
ਬਸ ਠੀਕ ਆ, ਵਧੀਆ ਹੀ ਆਉਣੇ ਚਾਹੀਦੇ ਨੇ ਪੁੱਤ।
ਠੀਕ ਹੈ ਜੀ, ਠੀਕ ਹੈ।
ਹਾਂ ਨਾਲੇ ਹੌਲੀ ਜਾਇਓ, ਮੀਂਹ ਪੈ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਦੱਸ ਕੋਈ ਗੱਲ ਸੇਵਾ ਮੇਰੇ ਲਾਇਕ?
ਬਸ ਜੀ।
ਹਾਂ ਕੱਲ ਨੂੰ ਮੇਰਾ ਜਨਮ ਦਿਨ ਆ, ਮੈਂ ਕੱਪੜੇ ਫੜ ਕੇ ਲਿਆਉਣੇ ਸੀ, ਸਿਉਣੇ ਦਿੱਤੇ ਪਏ ਸੀ ਪਟਿਆਲੇ।
ਅੱਛਾ ਜੀ। ਅੱਛਾ ਜੀ, ਅੱਛਾ।
ਮੈਂ ਕਿਹਾ ਸਵੇਰੇ ਟਾਈਮ ਜਿਹਾ ਨਹੀਂ ਲੱਗਣਾ ਹੈਗਾ ਕੱਲ ਨੂੰ ਪੁੱਤ।
ਕੱਲ ਨੂੰ ਵੀ ਉਰੇ ਹੋਉਂਗੇ ਜੀ ਫਿਰ?
ਹਾਂਜੀ ਹੁਣ ਕਚਹਿਰੀਆਂ ਵਾਲੇ ਪਾਸੇ ਨੂੰ ਜਾ ਰਹੇ ਹਾਂ ਯਾਰ। ਜਵਾਕ ਮਿਲ ਕੇ ਗਏ ਨੇ ਗੁਰਦੁਆਰਾ ਸਾਹਿਬ ਆ ਕੇ, ਕਹਿੰਦੇ ਚਾਚੇ ਜ਼ਰੂਰ ਆਈ ਬਾਹਰ ਕਾਲਜ ਦੇ ਬਾਹਰ। ਹੁਣ ਭਾਈ ਮੰਨਣੀ ਪੈਂਦੀ ਹੈ ਜਵਾਕਾਂ ਦੀ, ਲੋਕ ਕਹੀ ਜਾਂਦੇ ਨੇ ਕੀ ਕਰਨ ਜਾਂਦਾ ਤੂੰ ਉੱਥੇ, ਹੈਂ। ਆ ਲੋਕਾਂ ਦਾ ਭਤੀਜ ਭਤੀਜੀਆਂ ਦਾ ਪਿਆਰ ਆ ਆਪਦੇ ਚਾਚੇ ਪ੍ਰਤੀ। ਭਾਈ ਪਿੱਛੇ ਪਿੱਛੇ ਰਹਿ, ਪਿੱਛੇ ਦੂਰ ਤੋਂ ਲਾਉਣੀ ਆ। ਸਤਿ ਸ੍ਰੀ ਅਕਾਲ ਜੀ, ਮਾਤਾ ਗੁਜਰੀ ਕਾਲਜ ਖੜਾ ਆ, ਮੇਰੇ ਭਤੀਜ ਆ ਗਏ। ਭਤੀਜਿਆਂ ਦਾ ਅੱਜ ਪੇਪਰ ਵੀ ਆ, ਲਵ you ਆ ਤੁਹਾਨੂੰ ਸਾਰਿਆਂ ਨੂੰ। ਤੇ ਵਧੀਆ ਪੜੋ ਯਾਰ, ਗੇਮ ਗੂਮ ਵੀ ਕਰਿਆ ਕਰੋ ਭਤੀਜਿਓ। ਹੋਰ ਓਕੇ ਆ ਰਿਪੋਰਟ ਹੈ?
ਹਾਂ ਠੀਕ ਆ ਠੀਕ ਆ। ਇੱਕ ਮੌਸਮ ਵੀ ਅੱਜ ਉਹ ਹੋ ਗਿਆ ਯਾਰ, ਬਾਹਰ ਰੋਕਦੇ। ਹਾਂਜੀ, ਆ ਵੀ ਮੇਰਾ ਭਤੀਜਾ ਸਰਹੰਦ ਤੋਂ ਹੈਗੇ ਨੇ ਸਾਰੇ ਆ, ਤੇ ਇੱਥੇ ਭਤੀਜ ਆਪਣੇ ਮਾਤਾ ਗੁਜਰੀ ਚ ਪੜ੍ਹਦੇ ਹੈਗੇ ਨੇ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਆਸ਼ੀਰਵਾਦ ਨਾਲ। ਹਾਂਜੀ ਮਿੱਤਰ ਪਿਆਰਿਓ, ਆ ਮੇਰੇ ਭਤੀਜ ਨੇ ਨੜੀਨੀ ਤੋਂ। ਠੀਕ ਆ ਮੁੰਡਿਓ?
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਕੰਮ ਐਨ ਸੈੱਟ ਹੈ ਜੀ, ਓਕੇ ਹੈ ਜੀ।
ਓਕੇ ਆ ਰਿਪੋਰਟ? ਬਸ ਠੀਕ ਆ, ਸੈੱਟ ਹੀ। ਹਾਂਜੀ ਮਿੱਤਰ ਪਿਆਰਿਓ, ਫਤਿਹਗੜ੍ਹ ਸਾਹਿਬ ਆ ਤੇ ਇੱਥੇ ਬੂਥ 'ਚ ਬੈਠਾ ਹੈਗਾ ਏ। ਬਾਹਰ ਮੀਂਹ ਪੈਣ ਲੱਗ ਗਿਆ, ਭਤੀਜ ਕਹਿੰਦਾ ਚਾਚੇ ਅੰਦਰ ਬਹਿ ਜਾਂਦੇ ਆ। ਉਹ ਠੀਕ ਚੱਲੀ ਜਾਂਦਾ ਕੰਮ ਤੇਰਾ?
ਐਨ ਵਧੀਆ ਚੱਲਦਾ ਜੀ, ਐਨ।
ਵਧੀਆ ਚੱਲਣਾ ਚਾਹੀਦਾ ਯਾਰ। ਤੇ ਭਤੀਜ ਮਿਹਨਤੀ ਆ। ਕਿੰਨੇ ਮਹੀਨੇ ਹੋ ਗਏ ਖੋਲੇ ਨੂੰ ਇਹਨੂੰ?
ਡੇਢ ਸਾਲ ਹੋ ਗਿਆ ਜੀ।
ਹਾਂ, ਡੇਢ ਹੋ ਗਿਆ ਸੱਚ। ਠੀਕ ਆ ਠੀਕ ਆ। ਹੋਰ ਦੱਸ ਗੱਲਬਾਤ, ਕੋਈ ਬਗਾਰ ਬਗੂਰ ਤਾਂ ਨਹੀਂ ਆਉਂਦੀ?
ਗੱਲਬਾਤ ਐਨ ਵਧੀਆ ਜੀ, ਵਧੀਆ ਚੱਲਦਾ। ਨਾ ਨਾ ਜੀ, ਐਨ ਓਕੇ ਜੀ।
ਹਾਂ, ਬਗਾਰ ਭਰਨੀ ਨਹੀਂ ਹੈਗੀ ਜੇ ਕੋਈ ਕਹੇ ਵੀ।
ਨਾ ਨਾ ਨਾ। ਹਾਂ ਜੀ।
ਹਾਂ, ਕਿਉਂਕਿ ਤੂੰ ਮਿਹਨਤ ਕਰਦਾ, ਤੂੰ ਕਿਹੜਾ ਉਰੇ ਡਾਕਾ ਮਾਰ ਰਿਹਾ ਯਾਰ। ਦੇਖ ਲਓ ਮੁੰਡਿਓ, ਆਹ ਭਤੀਜ ਨੇ ਆਪਦਾ ਕੰਮ ਆਪ ਖੋਲਿਆ ਇੱਥੇ। ਮਤਲਬ ਨਵੇਂ ਯੂਥ ਨੂੰ ਮੋਟੀਵੇਟ ਕਰਨ ਵਾਲੀ ਗੱਲ ਹੈਗੀ ਆ, ਤੇ ਇਹਨੇ ਬਾਹਰ ਨੂੰ ਤਰਜੀਹ ਨਹੀਂ ਦਿੱਤੀ ਹੈਗੀ, ਇੱਥੇ ਉਹ ਕੰਮ ਸਟਾਰਟ ਕੀਤਾ ਹੈ ਆਪਦਾ। ਕਿਉਂਕਿ ਕੰਮ ਆਪਣੇ ਵੀ ਬਹੁਤ ਹੈਗੇ ਨੇ ਯਾਰ ਜੇ ਇੱਥੇ ਕਰਨੇ ਹੋ। ਤੇ ਆਪਣੇ ਮੁੰਡੇ ਵਿੱਚ ਨੂੰ ਸੰਗ ਜਾਂਦੇ ਨੇ, ਜੇ ਆਪਾਂ ਉਹਨਾਂ ਨੂੰ ਕਹਿ ਦਈਏ ਖਾਣ ਪੀਣ ਵਾਲਾ ਕੋਈ ਸਬਜ਼ੀ ਜਾਂ ਫਰੂਟ ਦਾ ਕੰਮ ਸ਼ੁਰੂ ਕਰ ਲਓ ਤਾਂ ਸੰਗਦੇ ਨੇ। ਤੇ ਜਿਹੜੇ ਬਾਹਰ ਤੋਂ ਯੂਪੀ ਬਿਹਾਰ ਤੋਂ ਆ ਕੇ ਆ ਸਾਰੇ ਸ਼ਹਿਰਾਂ 'ਚ ਖੜੇ ਨੇ, ਉਹ ਵੀ ਕੰਮ ਕਰਦੇ ਹੋ ਨੇ, ਉਹ ਵੀ ਘੱਟੋ ਘੱਟ ਪੰਜ ਤੋਂ ਚਾਰ ਹਜ਼ਾਰ ਰੁਪਇਆ ਡੇਲੀ ਕਮਾ ਕੇ ਜਾਂਦੇ ਨੇ, ਆਪਣੇ ਜਵਾਕ ਸੰਗ ਜਾਂਦੇ ਨੇ। ਠੀਕ ਆ, ਮੈਂ ਇਹ ਨਹੀਂ ਕਹਿੰਦਾ ਬਾਹਰ ਨਾ ਜਾਓ, ਜਾਓ ਪੜ੍ਹਨ ਜਾਓ, ਪੜ੍ਹ ਕੇ ਆ ਕੇ ਇੱਥੇ ਕੰਮ ਸ਼ੁਰੂ ਕਰੋ ਆਪਦਾ, ਠੀਕ ਆ ਨਾ। ਬਾਕੀ ਲਵ ਜੂ ਆ। ਚਲੋ ਕਈਆਂ ਦੀ ਮਜਬੂਰੀਆਂ ਵੀ ਹੁੰਦੀਆਂ ਨੇ ਕਿ ਦੋ ਭਾਈ ਹੁੰਦੇ ਨੇ ਇੱਥੇ, ਚਲੋ ਉਹਨਾਂ ਚੋਂ ਤਾਂ ਇੱਕ ਜਾਣੇ ਨੂੰ ਜਾਣਾ ਚਾਹੀਦਾ ਹੈ, ਪਰ ਜਿਹਦਾ ਇਕੱਲਾ ਬੱਚਾ ਹੈ ਕਿ ਇੱਥੇ ਜ਼ਮੀਨਾਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ, ਉਹਨੂੰ ਜਾਣ ਦਾ ਕਿਆ ਫਾਇਦਾ ਯਾਰ। ਆਹ ਤੁਹਾਨੂੰ ਮੇਰੀ ਬੇਨਤੀ ਅਪੀਲ ਆ, ਠੀਕ ਆ ਨਾ। ਜਿਹੜੇ ਮੇਰੇ ਭਤੀਜ ਬਾਹਰ ਵੀ ਗਏ ਵੇ ਨੇ, ਮੈਨੂੰ ਦੇਖਦੇ ਨੇ, ਆਦਾ ਪੰਜ ਸੱਤ ਸਾਲ ਗੱਡ ਕੇ ਕਮਾਈ ਕਰਕੇ ਵਾਪਸ ਪੰਜਾਬ ਆ ਜਾਓ ਆਪਦਾ, ਠੀਕ ਆ। ਬਾਕੀ ਲਵ ਜੂ ਆ ਤੁਹਾਨੂੰ। ਹਾਂ ਜੀ ਮਿੱਤਰ ਪਿਆਰਿਓ, ਚੱਲਦੇ ਆਂ ਜੀ ਹੁਣ ਆਪਾਂ ਪਟਿਆਲੇ ਵੱਲ ਨੂੰ। ਇਹਨਾਂ ਰੱਜਿਆ ਮੈਂ ਯਾਰ, ਇਹਨੇ ਕੌਫੀ ਪਲਾਤੀ ਮੁੰਡੇ ਨੇ ਇਹਨੇ।
ਹਾਂ ਜੀ।
ਹਾਂ ਆਇਆ ਲੈ। ਹੋਰ ਦੱਸੋ ਠੀਕ ਹੋ?
ਹਾਂਜੀ
ਹਾਂ ਜੀ, ਵਧੀਆ ਜੀ।
ਵਧੀਆ ਚੱਲਦੀ ਆ ਪੜ੍ਹਾਈ?
ਹਾਂ ਜੀ, ਵਧੀਆ ਚੱਲਦੀ ਜੀ।
ਤੇ ਤੁਸੀਂ ਵੀ ਮਾਤਾ ਗੁਜਰੀ ਚੋਂ?
ਨਹੀਂ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਪੜ੍ਹਦੇ ਹਾਂ।
ਅੱਛਾ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਠੀਕ ਆ। ਹੋਰ ਨਵੀਂ ਤਾਜੀ ਕੋਈ ਗੱਲਬਾਤ?
ਬਾ ਕੰਮ ਓਕੇ ਹੈ ਜੀ।
ਓਕੇ ਆ?
ਹਾਂ ਜੀ।
ਜੇ ਖਾਣਾ ਕੋਈ ਦੱਸ ਦਿਓ ਤੁਸੀਂ ਮੈਨੂੰ, ਦੱਸੋ।
ਨਹੀਂ ਜੀ, ਬਸ ਜੀ।
ਹੈਂ?
ਤੁਸੀਂ ਦੱਸੋ ਜੀ ਕੀ ਖਾਣਾ ਆ ਜੀ।
ਨਾ ਮੈਂ ਤਾਂ ਹੁਣੇ ਪੁੱਤੇ ਨੇ ਕੌਫੀ ਪਿਲਾਤੀ ਯਾਰ, ਰੱਜਿਆ
ਅੱਛਾ ਜੀ।
ਹਾਂ ਜੀ।
ਪਿਆ ਕੰਮ ਹੋਇਆ ਪਿਆ, ਉਧਰ ਪਕੌੜਾ ਜਿਹਾ ਖਾ
ਆਓ ਆ ਗਿਆ ਮੁੰਡਾ ਜੀ।
ਉਹ ਆ ਗਿਆ ਹੈਪੀ ਬਰਥਡੇ ਵਾਲਾ ਏ।
ਲਿਆ ਬ੍ਰੈਡ ਦਾ। ਹੋਰ ਦੱਸ ਗੱਲਬਾਤ।
ਹਾਂ ਜੀ, ਹੈਪੀ ਬਰਥਡੇ ਵਾਲਾ।
ਹੈਂ ਜੀ, ਪਟਿਆਲੇ ਨੂੰ ਜਾ ਰਹੇ ਸੀ ਆ, ਮੇਰੇ ਭਤੀਜ ਮਿਲ ਗਏ।
ਆਇਆ ਹੈਪੀ ਬਰਥਡੇ ਵਾਲਿਆ।
ਪੇਪਰ ਉਹਨਾਂ ਦਾ ਵੀ ਪੇਪਰ ਸੀ ਅੱਜ?
ਨਾ ਜੀ, ਹੋ ਗਈ ਬੰਦੇ।
ਹੈਂ? ਅੱਛਾ ਠੀਕ ਆ। ਉਹ ਦੋਵੇਂ ਭਤੀਜਿਆਂ ਦਾ ਪੇਪਰ ਸੀ, ਜਿਹੜੇ ਵੀਡੀਓ ਬਣਾ ਰਹੇ ਨੇ, ਕਹਿੰਦੇ ਪੇਪਰ ਵਧੀਆ ਹੋ ਗਿਆ। ਉਹ ਠੀਕ ਹੋ ਤੁਸੀਂ?
ਹਾਂ ਜੀ।
ਹਾਂ ਠੀਕ ਆ ਠੀਕ ਆ। ਲੱਭ ਵਧੀਆ ਆ ਘੁਮਾ ਕੇ ਦਿਖਾ ਦੇ ਮਗਰ ਨੂੰ ਮਾੜਾ ਜਿਹਾ ਬਸ। ਹਾਂਜੀ ਦੋਸਤੋ, ਪਟਿਆਲੇ ਆ ਗਏ। ਹਾਂਜੀ, ਪਟਿਆਲੇ ਨਾ ਕੁੜਤੇ ਪਜਾਮੇ ਫੜ ਕੇ ਲੈ ਕੇ ਜਾਣੇ ਸੀਗੇ ਤਰਪੜੀ ਤੋਂ। ਮੈਂ ਕਿਹਾ ਚੱਲ ਆਏ ਆ, ਅੱਜ ਮੀਂਹ ਵੀ ਪਿਆ ਹੈਗਾ, ਠੰਡਾ ਜਿਹਾ ਮੌਸਮ ਆ। ਮੈਂ ਕਿਹਾ ਚੱਲ ਫੀਸ਼ ਲੈ ਆਉਣੇ ਆ। ਤੇ ਆਹ ਮੁੰਡਾ ਫੜਾਉਣ ਆਇਆ ਤੀ ਇੱਥੇ, ਬਾਈ ਨੰਬਰ ਖੜਾ ਏ। ਮੈਂ ਕਿਹਾ ਚੱਲ ਨਾਲੇ ਮਾੜੀ ਮੋਟੀ ਚਾਚੂ ਵੀ ਪੀ ਲਈਏ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੋਟਿਓ? ਕੱਲ ਨੂੰ ਜਨਮ ਦਿਨ ਆ, ਕੁੜਤਾ ਪਜਾਮਾ ਫੜਨ ਆਇਆ ਸੀਗਾ। ਆਜੋ ਖਿਲਾ ਦਈਏ ਭਾਈ ਤੁਹਾਨੂੰ ਫੀਸ਼। ਹੋਰ ਦੱਸੋ, ਠੀਕ ਹੋ? ਲਵ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ ਮਿੱਤਰ ਪਿਆਰਿਓ, ਚਾਹ ਪੀ ਰਹੇ ਹਾਂ ਪਟਿਆਲੇ ਬਾਈ ਨੰਬਰ ਪੁਲ ਹੇਠਾਂ ਫਾਟਕਾਂ ਤੋਂ ਆ। ਹੋਰ ਦੱਸੋ ਕੀ ਹਾਲ ਚਾਲ ਆ? ਕਿਸੇ ਦੀ ਵੇਟ ਕਰ ਰਿਹਾ ਸੀਗਾ, ਹੁਣ ਫੋਨ ਆਇਆ ਉਹਦਾ, ਹੁਣ ਮਿਲਦਾ ਜਾ ਕੇ, ਜਾ ਕੇ ਆਉਣਾ ਸੀ ਕਿਤੇ ਕੰਮ ਬਹੁਤ ਜ਼ਰੂਰੀ। ਬਾਕੀ ਹੋ ਠੀਕ ਹੋ ਜਿਗਰ ਦੇ ਟੋਟਿਓ? ਆਜੋ ਚਾਹ ਪਿਲਾ ਦਈਏ ਤੁਹਾਨੂੰ। ਬਾਹਰ ਵਾਲਿਓ ਮਿਸ ਕਰਦੇ ਹੋ ਬਾਈ ਨੰਬਰ ਨੂੰ, ਆਹ ਦਿਖਾ ਦਈਏ ਤੁਹਾਨੂੰ। ਲੈ ਕਿਹੜਾ ਸ਼ਹਿਰ ਆ? ਸ਼ਹਿਰ ਕਿਹੜਾ ਏ?
ਨਾ ਬਾਈ।
ਅੱਛਾ, ਉਰੇ ਪੜ੍ਹਦੇ ਹੋ?
ਹਾਂ ਜੀ ਹਾਂ।
ਲਵ ਜੂ ਆ ਤੁਹਾਨੂੰ।
Love you I.
ਚੱਲ ਪਿਆ ਜੀ। ਹਾਂਜੀ ਸਤਿ ਸ੍ਰੀ ਅਕਾਲ ਜੀ। ਅਸੀਂ ਇੱਧਰ ਕਿਤੇ ਸਮਾਣੇ ਸਾਈਡ ਗਏ ਵੇ ਸੀ, ਕੰਮ ਸੀਗਾ ਕੋਈ, ਤੇ ਆ ਮੇਰੇ ਭਤੀਜ ਮਿਲ ਗਏ, ਆਹ ਪਿੱਛੋਂ ਹੀ ਆ ਰਹੇ ਨੇ ਵਿਚਾਰੇ। ਮੈਂ ਕਿਹਾ ਤੁਸੀਂ ਹੱਥ ਮਾਰ ਦਿੰਦੇ, ਕਹਿੰਦੇ ਤੁਸੀਂ ਗਾਹਾਂ ਲੰਘ ਗਏ ਸੀ। ਹੋਰ ਦਸਵੀਂ ਚ ਭਤੀਜ ਹੱਸ ਰਿਹਾ ਭਤੀਜ ਦੂਆ ਹੈ ਸੰਗਦਾ ਏ।
ਹਾਂਜੀ ਹਾਂਜੀ।
ਹੋ ਠੀਕ ਆ? ਖਾਣਾ ਤਾਂ ਨਹੀਂ ਕੁਛ?
ਨਾ ਜੀ ਨਾ ਜੀ ਕੋਈ
ਕਿੰਨੇ ਪਰਸੈਂਟ ਲੈ ਲੂੰਗੇ ਫਿਰ ਐਤਕੀ?
ਲੈ ਲਾਂਗੇ ਜੀ ਸੱਤਰ ਅੱਸੀ, ਸੱਤਰ ਅੱਸੀ ਲੈ ਲਾਂਗੇ ਜੀ।
ਹੈਂ ਲੈ ਲੂੰਗੇ?
ਹਾਂਜੀ ਹਾਂਜੀ।
ਮੈਂ ਮੈਨੂੰ ਸਕਰੀਨਸ਼ਾਟ ਭੇਜਿਓ ਫਿਰ ਪੁੱਤ, ਠੀਕ ਆ?
ਕੋਈ ਗੱਲ ਨਹੀਂ। ਹਾਂਜੀ।
ਹੋਰ ਸੁਣਾਓ ਗੱਲਬਾਤ। ਓਕੇ ਆ?
ਹਾਂਜੀ ਹਾਂਜੀ।
ਬਾਕੀ ਤੁਹਾਨੂੰ ਲੱਭ ਜੂਗਾ ਯਾਰ ਟਰੱਕ ਭਰ ਕੇ। ਹੋਰ ਦੱਸ ਦੋ, ਖਾਣਾ ਪੀਣਾ ਤਾਂ ਨਹੀਂ ਕੁਛ ਬਾਪੂ?
ਨਾ ਜੀ ਨਾ ਜੀ ਨਾ।
ਲਾ ਆ ਮੇਰਾ ਮਿੱਤਰ ਪਿਆਰਾ ਏ, ਸਾਡਾ ਜਾਨ, ਸਾਡਾ ਭੋਲਾ, ਠੀਕ ਆ? ਇਹਨੂੰ ਆਪਾਂ ਹੁਣ ਜਦ ਪੋਲੀਟੀਕਲ ਸਿਸਟਮ ਸ਼ੁਰੂ ਕਰਤਾ, ਆਪਾਂ ਨਾਲੇ ਰੱਖਿਆ ਕਰਨਾ ਇਹਨੂੰ। ਇੱਥੋਂ ਹੀ ਹੈਗਾ ਪਟਿਆਲੇ ਤੋਂ, ਪਸਿਆਣੇ ਤੋਂ। ਹੋਰ ਮੁੰਡਿਓ ਤੁਸੀਂ ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਓਕੇ ਰਿਪੋਰਟ ਆ? ਠੀਕ ਆ, ਠੀਕ ਆ ਪੁੱਤ। ਹਾਂਜੀ, ਰਜਿੰਦਰਾ ਹਸਪੀਟਲ ਦੇ ਬਾਹਰ ਚਾਹ ਪੀ ਰਹੇ ਸੀ ਬੈਠੇ। ਆ ਮੇਰੇ ਭਤੀਜ ਆ ਗਏ, ਖਾਲਸਾ ਕਾਲਜ ਚ ਪੜ੍ਹਦੇ ਨੇ ਸੰਗਰੂਰ ਤੋਂ।
ਹਾਂਜੀ ਹਾਂਜੀ
ਠੀਕ ਆ, ਠੀਕ ਆ। ਤੇ ਆ ਭਤੀਜ ਵੀ ਸੰਗਰੂਰ ਤੋਂ ਹੈਗੇ ਨੇ। ਠੀਕ ਹੋ ਮੁੰਡਿਓ?
ਹਾਂ ਜੀ, ਵਧੀਆ ਜੀ, ਵਧੀਆ।
ਓਕੇ ਰਿਪੋਰਟ? ਓਕੇ। ਤੇ ਹੁਣ ਪਿੰਡ ਨੂੰ ਜਾਣ ਲੱਗੇ ਸੀ?
ਓਕੇ ਜਮੀ। ਹਾਂ ਜੀ, ਪਿੰਡ ਜਾ ਰਹੇ ਜੀ।
ਹਾਂ ਜੀ, ਪਿੰਡ ਨੂੰ ਜਾ ਰਹੇ ਜੀ।
ਅੱਛਾ, ਫਿਰ ਕਿੰਨਾ ਕੁ ਟਾਈਮ ਲੱਗਦਾ ਉਰੋਂ ਜਾਣ ਨੂੰ?
ਇੱਥੋਂ ਹੀ ਲੱਗ ਜਾਂਦਾ ਜੀ ਡੇਢ ਕੁ ਘੰਟਾ।
ਡੇਢ ਕੁ ਘੰਟਾ ਲੱਗ ਜਾਂਦਾ ਜੀ।
ਡੇਢ ਘੰਟਾ?
ਹਾਂ ਜੀ।
ਅੱਛਾ, ਠੀਕ ਆ, ਠੀਕ ਆ। ਹੋਰ ਸੁਣਾਓ ਗੱਲਬਾਤ।
ਬਸ ਜੀ, ਓਕੇ
ਬਾ ਵਧੀਆ ਜੀ,
ਵਧੀਆ?
ਜੀ।
ਵਧੀਆ ਜੀ।
ਹਾਂ ਜੀ।
ਬਾ ਓਕੇ ਹੋ ਚਾਹੀਦੀ ਆ। ਹਾਂਜੀ, ਉਰੇ ਚਾਹ ਪੀਣ ਰੁਕੇ ਤੀ। ਆ ਮੇਰੇ ਲਾਡਲੇ ਭਤੀਜ ਆ, ਮੇਰੇ ਲਾਡਲੇ ਭਤੀਜ ਹੈਗੇ ਨੇ ਰੁੜਕੀ ਤੋਂ। ਠੀਕ ਹੋ ਰੁੜਕੀ ਵਾਲਿਓ?
ਹਾਂ ਜੀ, ਵਧੀਆ ਜੀ।
ਤੁਸੀਂ ਕਿਵੇਂ ਫਿਰਦੇ ਹੋ ਪੁੱਤ ਅੱਜ ਇੱਥੇ?
ਹਸਪਤਾਲ ਚ ਆਏ ਸੀਗੇ ਜੀ।
ਚੱਲ ਕੋਈ ਨਾ, ਆਪਾਂ ਫੇਰ ਕਰਾਂਗੇ ਪਿੱਛੇ ਦੀ ਗੱਲ। ਲੱਭ ਜੂਗਾ, ਖਿਆਲ ਰੱਖਿਓ ਆਪਦਾ। ਹਾਂਜੀ ਦੋਸਤੋ, ਪਟਿਆਲੇ ਆ, ਹਨੇਰਾ ਹੋ ਗਿਆ ਥੋੜਾ ਜਿਹਾ, ਹੁਣ ਕੁੜਤੇ ਪਜਾਮੇ ਫੜ ਕੇ ਤਰ- ਤਰਪੜੀ ਤੋਂ ਘਰ ਨੂੰ ਚੱਲਦੇ ਆ। ਹਾਂਜੀ, ਘਰ ਨੂੰ ਜਾ ਰਹੇ ਹਾਂ ਜੀ, ਬਸ ਪਿੰਡ ਪਹੁੰਚਣ ਵਾਲਾ ਹੀ ਆ, ਅੱਧਾ ਕਿਲੋਮੀਟਰ ਰਹਿ ਗਿਆ ਪਿੰਡ। ਤੇ ਅੱਜ ਲੇਟ ਹੋ ਗਏ ਪਟਿਆਲੇ ਯਾਰ। ਤੇ ਜਿੰਨੇ ਵੀ ਅੱਜ ਤੁਸੀਂ ਮਿਲੇ ਸਭ ਨੂੰ ਲਵ you. ਨਾਲੇ ਗੱਡੀ ਸਲੋ ਚਲਾਇਆ ਕਰੋ ਭਤੀਜਿਓ ਤੇ ਘਰੇ ਸਾਜਰੇ ਵਗ ਜਾਇਆ ਕਰੋ। ਮੈਂ ਤਾਂ ਅੱਜ ਕੁੜਤੇ ਪਜਾਮੇ ਦੇ ਚੱਕਰ 'ਚ ਲੇਟ ਹੋ ਗਿਆ ਯਾਰ ਥੋੜਾ ਜਿਹਾ, ਨਹੀਂ ਤਾਂ ਮੈਂ ਸਾਜਰੇ ਆ ਜਾਣਾ ਸੀ, ਨਹੀਂ ਮੈਂ ਤਾਂ ਛੇ ਕੁ ਵਜੇ ਨੂੰ ਪਿੰਡ ਆ ਜਾਂਦਾ ਆਪਦਾ ਰੋਜ਼, ਮੈਂ ਬਾਹਰ ਹਨੇਰਾ ਨਹੀਂ ਕਰਦਾ। ਸਤਿ ਸ਼੍ਰੀ ਅਕਾਲ ਜੀ, ਘਰੇ ਆ ਗਏ ਜੀ ਆਪਾਂ, ਹੁਣੇ ਆਏ ਆ, ਲੇਟ ਹੋ ਗਏ। ਇਹ ਕੁੜਤਾ ਪਜਾਮਾ ਸਿੱਧੂ ਟੇਲਰ ਤੋਂ ਆਪਣੇ ਭਤੀਜਿਆਂ ਤੋਂ ਸਮਾਇਆ ਹੈ, ਤਰਪੜੀ ਤੋਂ। ਸਵੇਰੇ ਪਾ ਕੇ ਦੇਖਦੇ ਆ ਕਿ ਫਿਟਿੰਗ ਕਿਵੇਂ ਆਉਂਦੀ ਹੈ ਇਹਦੀ। ਪਹਿਲੀ ਵਾਰੇ ਸਮਾਇਆ ਆਪਾਂ, ਬਹੁਤ ਪੁਰਾਣੀ ਦੁਕਾਨ ਹੈ ਇਹਨਾਂ ਦੀ। ਲਵ you, ਤੁਸੀਂ ਇੰਨਾ ਦੇ ਚਾਚੇ ਨੂੰ ਪਿਆਰ ਕਰਦੇ ਹੋ ਯਾਰ, ਮੇਰੇ ਦਿਲ ਦੇ ਟੁਕੜੇ ਹੋ। ਤੇ ਇੰਸਟਾਗ੍ਰਾਮ ਤੇ ਨਾ ਹੁਣ ਥੋੜਾ ਜਿਹਾ ਡਾਊਨ ਆਇਆ ਹੋਇਆ ਕੰਮ, ਸ਼ੇਅਰ ਕਰ ਦਿਆ ਕਰੋ ਜਿਹੜੀ ਵੀ ਵੀਡੀਓ ਪਾਉਣੀ ਹੁੰਦੀ ਆ। ਬਾਕੀ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ। ਤੇ ਕੱਲ ਨੂੰ ਚਾਚੇ ਦਾ ਬਰਥਡੇ ਆ, ਲਵ you. ਕਈਆਂ ਨੇ ਤਾਂ ਮੈਨੂੰ ਦੋ ਤਿੰਨ ਸੌ ਬੰਦੇ ਦਾ ਮੈਸੇਜ ਆ ਗਿਆ ਐਡਵਾਂਸ 'ਚ ਕਿ ਚਾਚਾ ਜੀ happy birthday. Love you, love you ਮੇਰੇ ਜਿਗਰ ਦੇ ਟੋਟਿਆਂ ਨੂੰ। ਤੇ ਸ਼ਾਮ ਨੂੰ ਸਾਜਰੇ ਘਰੇ ਆ ਜਾਇਆ ਕਰੋ ਯਾਰ। ਮੈਂ ਤਾਂ ਅੱਜ ਕੁੜਤੇ ਪਜਾਮੇ ਕਰਕੇ ਕੋਈ ਮੈਨੂੰ ਆਪਣਾ ਪਰਸਨਲ ਕੰਮ ਸੀਗਾ, ਮੈਂ ਤਾਂ ਲੇਟ ਹੋ ਗਿਆ, ਨਹੀਂ ਤਾਂ ਮੈਂ ਛੇ ਵਜੇ ਨੂੰ ਪਿੰਡ ਆ ਜਾਂਦਾ ਹੁੰਦਾ, ਸਾਢੇ ਪੰਜ ਛੇ ਵਜੇ। ਤੁਸੀਂ ਵੀ ਸਾਜਰੇ ਘਰੇ ਪਹੁੰਚ ਜਾਇਆ ਕਰੋ। ਸਤਿ ਸ਼੍ਰੀ ਅਕਾਲ।